ਕੈਨੇਡਾ ਦੇ ਸਭ ਤੋਂ ਪ੍ਰਸਿੱਧ ਸੈਰ ਸਪਾਟਾ ਥਾਵਾਂ ਵਿੱਚੋਂ ਇੱਕ Niagara Falls ਆਪਣੇ ਖੂਬਸੂਰਤ ਵਿਸ਼ਾਲ ਝਰਨੇ ਦੇ ਕਾਰਨ ਦੁਨੀਆ ਭਰ ਵਿੱਚ ਮਸ਼ਹੂਰ ਹੈ। ਲੱਖਾਂ ਲੋਕ ਇਸ ਨੂੰ ਦੇਖਣ ਹਰ ਸਾਲ ਆਉਂਦੇ ਨੇ, ਪਰ ਸੈਲਾਨੀਆਂ ਨੂੰ ਇੱਥੇ ਆ ਕੇ ਰਹਿਣ ਦਾ ਮੌਕਾ ਨਹੀਂ ਮਿਲ ਰਿਹਾ। ਕਾਰਨ ਹੈ, ਇੱਥੋਂ ਦੇ ਸਾਰੇ ਹੋਟਲ ਸ਼ਰਨਾਰਥੀਆਂ ਦੇ ਨਾਲ ਭਰੇ ਹੋਏ ਨੇ। ਸੈਰ ਸਪਾਟਾ ਸੀਜ਼ਨ ਦੇ ਦੌਰਾਨ 2000 ਹੋਟਲ ਦੇ ਕਮਰੇ ਪ੍ਰਵਾਸੀਆਂ ਅਤੇ ਅਸਾਈਲਮ ਮੰਗਣ ਵਾਲਿਆਂ ਦੇ ਨਾਲ ਭਰੇ ਹੋਏ ਨੇ। ਇਸ ਦੇ ਨਾਲ ਸਥਾਨਕ ਸੈਰ ਸਪਾਟਾ ਉਦਯੋਗ ਅਤੇ ਸਮਾਜਿਕ ਸੇਵਾਵਾਂ ਨੂੰ ਕਾਫੀ ਬੋਝ ਝੱਲਣਾ ਪੈ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Canada ਦੀ ਫੈਡਰਲ ਸਰਕਾਰ ਨੇ ਫਰਵਰੀ 2023 ਤੋਂ ਫਰਵਰੀ 2024 ਦੇ ਵਿਚਕਾਰ Niagara Falls ਦੇ ਹੋਟਲਸ ਦੇ ਵਿੱਚ ਲਗਭਗ 5000 ਅਸਾਈਲਮ ਸੀਕਰਸ ਨੂੰ ਰੱਖਣ ਦੇ ਲਈ 115 ਮਿਲੀਅਨ ਡਾਲਰ ਖਰਚ ਕੀਤੇ, ਜੋ ਮੁੱਖ ਤੌਰ ਤੇ ਨਾਈਜੀਰੀਆ, ਵੈਨੇਜ਼ੁਏਲਾ, ਕੀਨੀਆ, ਤੁਰਕੀ ਤੇ ਕੋਲੰਬੀਆ ਤੋਂ ਆਏ ਹੋਏ ਨੇ। Niagara Falls ਕੈਨੇਡਾ ਦਾ ਇੱਕ ਖੂਬਸੂਰਤ ਸ਼ਹਿਰ ਵੀ ਹੈ, ਜਿਸ ਦੀ ਆਬਾਦੀ ਲਗਭਗ 95,000 ਹੈ, ਜੋ ਕਾਫੀ ਹੱਦ ਤੱਕ ਸੈਰ ਸਪਾਟਾ ਉਦਯੋਗ ਤੇ ਨਿਰਭਰ ਕਰਦੀ ਹੈ। ਇਸ ਸ਼ਹਿਰ ਦੇ ਵਿੱਚ 15,000 ਹੋਟਲ ਕਮਰਿਆਂ ਦੀ ਸਮਰੱਥਾ ਹੈ, ਜੋ ਆਮ ਤੌਰ ਤੇ ਸੈਲਾਨੀਆਂ ਨੂੰ ਸੇਵਾਵਾਂ ਪ੍ਰਦਾਨ ਕਰਦੇ ਨੇ। ਸਾਲ 2022 ਦੇ ਮੱਧ ਤੋਂ ਕੈਨੇਡੀਅਨ ਸਰਕਾਰ ਨੇ ਸ਼ਰਨਾਰਥੀਆਂ ਨੂੰ ਰੱਖਣ ਦੇ ਲਈ ਇਹਨਾਂ ਕਮਰਿਆਂ ਦੀ ਵਰਤੋਂ ਕਰਨੀ ਸ਼ੁਰੂ ਕੀਤੀ, ਜੋ ਮੁੱਖ ਤੌਰ ਤੇ ਕਿਊਬੈਕ ਦੇ ਰਾਹੀਂ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਦਾਖਲ ਹੋ ਰਹੇ ਨੇ। ਸਾਲ 2023 ਦੇ ਸ਼ੁਰੂ ਦੇ ਵਿੱਚ ਸਿਰਫ 87 ਕਮਰੇ ਸ਼ਰਨਾਰਥੀਆਂ ਨੂੰ ਰਹਿਣ ਲਈ ਦਿੱਤੇ ਗਏ, ਪਰ ਬਾਅਦ ਦੇ ਵਿੱਚ ਗਿਣਤੀ ਵਧਾ ਕੇ 2000 ਤੱਕ ਪਹੁੰਚ ਗਈ। ਹੁਣ ਹਾਲਾਤ ਇਹ ਨੇ ਕਿ ਕੁੱਲ ਮਿਲਾ ਕੇ ਸਾਰੇ ਹੋਟਲਸ ਦੇ ਕਮਰੇ ਸ਼ਰਨਾਰਥੀਆਂ ਦੇ ਨਾਲ ਭਰੇ ਹੋਏ ਨੇ ਤੇ ਸੈਲਾਨੀਆਂ ਨੂੰ ਰਹਿਣ ਦੇ ਲਈ ਕਮਰਾ ਮਿਲਣਾ ਮੁਸ਼ਕਿਲ ਹੋ ਰਿਹਾ ਹੈ। ਉੱਪਰੋਂ ਸਰਕਾਰੀ ਸਾਧਨਾਂ ਤੇ ਬੋਝ ਵੀ ਵੱਧ ਗਿਆ। 2024 ਦੇ ਦੌਰਾਨ ਕੈਨੇਡਾ ਦੇ ਵਿੱਚ 54,000 ਤੋਂ ਜ਼ਿਆਦਾ ਸ਼ਰਨਾਰਥੀ ਪਹੁੰਚੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਟੋਰਾਂਟੋ ਦੇ ਪੀਅਰਸਨ ਹਵਾਈ ਅੱਡੇ ਤੋਂ ਬੱਸਾਂ ਦੇ ਵਿੱਚ ਭਰ ਕੇ Niagara Falls ਦੇ ਇਹਨਾਂ ਹੋਟਲਸ ਦੇ ਵਿੱਚ ਭੇਜੇ ਗਏ। ਇਸ ਸਾਲ ਗਰਮੀਆਂ ਦੇ ਵਿੱਚ ਸਥਿਤੀ ਹੋਰ ਵੀ ਜ਼ਿਆਦਾ ਗੰਭੀਰ ਹੋ ਗਈ, ਕਿਉਂਕਿ ਮੈਨੀਟੋਬਾ ਅਤੇ ਉੱਤਰੀ ਓਂਟਾਰੀਓ ਤੋਂ 2,500 ਸ਼ਰਨਾਰਥੀਆਂ ਨੂੰ ਵੀ ਇਸੇ ਸ਼ਹਿਰ ਦੇ ਹੋਟਲਸ ਦੇ ਵਿੱਚ ਰੱਖਿਆ ਗਿਆ ਹੈ। Niagara Falls ਸ਼ਹਿਰ ਦੇ ਮੇਅਰ ਜਿਮ ਡਿਊਡਾਟੀ ਦੇ ਮੁਤਾਬਿਕ ਹੋਟਲਾਂ ਦੇ 2000 ਕਮਰਿਆਂ ਦੀ ਵਰਤੋਂ ਸ਼ਰਨਾਰਥੀਆਂ ਦੇ ਲਈ ਕੀਤੀ ਗਈ ਹੈ, ਜਿਸ ਦੇ ਨਾਲ ਸੈਲਾਨੀਆਂ ਨੂੰ ਰਿਹਾਇਸ਼ ਲੱਭਣ ਦੇ ਵਿੱਚ ਮੁਸ਼ਕਿਲ ਪੇਸ਼ ਆ ਰਹੀ ਹੈ ਅਤੇ ਕਈ ਸੈਲਾਨੀਆਂ ਨੇ ਸ਼ਿਕਾਇਤ ਕੀਤੀ ਹੈ ਕਿ ਉਹ ਸ਼ਰਨਾਰਥੀਆਂ ਦੇ ਨਾਲ ਹੋਟਲ ਸਾਂਝੇ ਨਹੀਂ ਕਰਨਾ ਚਾਹੁੰਦੇ। ਡਿਊਡਾਟੀ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਇਹ ਸਥਿਤੀ ਸੈਰ ਸਪਾਟਾ ਉਦਯੋਗ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਜਦਕਿ ਸੈਰ ਸਪਾਟਾ ਉਦਯੋਗ ਦੇ ਕਾਰਨ ਹੀ ਸ਼ਹਿਰ ਦੇ ਵਿੱਚ 40,000 ਦੇ ਕਰੀਬ ਨੌਕਰੀਆਂ ਪੈਦਾ ਹੁੰਦੀਆਂ ਨੇ। ਸਥਾਨਕ ਸਕੂਲਾਂ ਦੇ ਵਿੱਚ 300 ਤੋਂ ਵੱਧ ਸ਼ਰਨਾਰਥੀਆਂ ਦੇ ਬੱਚਿਆਂ ਨੇ ਦਾਖਲਾ ਲਿਆ ਹੈ, ਜਿਸ ਦੇ ਨਾਲ ਵਾਧੂ ਸਟਾਫ ਅਤੇ ਵੱਖ-ਵੱਖ ਭਾਸ਼ਾਵਾਂ ਨੂੰ ਸਮਝਣ ਵਾਲੇ ਟਰਾਂਸਲੇਟਰ ਰੱਖਣ ਦੀ ਜ਼ਰੂਰਤ ਪੈ ਗਈ ਹੈ। ਇਸ ਤੋਂ ਇਲਾਵਾ ਸਿਹਤ ਸੇਵਾਵਾਂ, ਫੂਡ ਬੈਂਕ ਅਤੇ ਸ਼ੈਲਟਰ ਸਹੂਲਤਾਂ ਤੇ ਵੀ ਅਸਰ ਪਿਆ। ਸਥਾਨਕ ਲੋਕ ਵੀ ਸ਼ਰਨਾਰਥੀਆਂ ਦੇ ਆਉਣ ਤੋਂ ਦੁਖੀ ਨੇ। ਲੋਕਾਂ ਨੇ ਇਲਜ਼ਾਮ ਲਗਾਇਆ ਕਿ ਸਰਕਾਰ ਆਪਣੇ ਬੇਘਰ ਲੋਕਾਂ ਨੂੰ ਨਜ਼ਰਅੰਦਾਜ਼ ਕਰਕੇ ਸ਼ਰਨਾਰਥੀਆਂ ਨੂੰ ਰਹਿਣ ਦੇ ਲਈ ਰਿਹਾਇਸ਼ਾਂ ਉਪਲਬਧ ਕਰਵਾ ਰਹੀ ਹੈ।
ਕੈਨੇਡੀਅਨ ਸਰਕਾਰ ਨੇ 2020 ਤੋਂ ਸ਼ਰਨਾਰਥੀਆਂ ਨੂੰ ਰੱਖਣ ਦੇ ਲਈ 1.1 ਬਿਲੀਅਨ ਡਾਲਰ ਖਰਚ ਕੀਤੇ ਨੇ, ਜਿਸ ਦੇ ਵਿੱਚ Niagara Falls ਦੇ ਵਿੱਚ 115 ਮਿਲੀਅਨ ਡਾਲਰ ਸ਼ਾਮਿਲ ਨੇ। ਹਾਲਾਂਕਿ ਸਰਕਾਰ ਨੇ 3 ਸਤੰਬਰ 2025 ਤੋਂ ਹੋਟਲ ਰਿਹਾਇਸ਼ ਦੇ ਲਈ ਫੰਡਿੰਗ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ, ਪਰ ਇਸ ਤੋਂ ਬਾਅਦ ਰਿਹਾਇਸ਼ ਸਮੱਸਿਆ ਦਾ ਹੱਲ ਕਿਵੇਂ ਹੋਵੇਗਾ, ਇਸ ਬਾਰੇ ਕੁਝ ਵੀ ਪਤਾ ਨਹੀਂ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਸਖਤ ਪ੍ਰਵਾਸ ਨੀਤੀਆਂ ਦੇ ਕਾਰਨ ਪ੍ਰਵਾਸੀ ਕੈਨੇਡਾ ਛੱਡ ਕੇ ਕੈਨੇਡਾ ਦੇ ਵੱਲ ਭੱਜ ਰਹੇ ਨੇ, ਜਿਸ ਨੇ ਕੈਨੇਡਾ ਦੇ ਲਈ ਮੁਸ਼ਕਲਾਂ ਵੀ ਵਧਾਈਆਂ ਨੇ। ਸ਼ਰਨਾਰਥੀ ਹੁਣ ਕੈਨੇਡਾ ਤੋਂ ਮਦਦ ਦੀ ਉਮੀਦ ਕਰ ਰਹੇ ਨੇ, ਪਰ ਕੈਨੇਡਾ ਦੇ ਲਈ ਵੀ ਸ਼ਰਨਾਰਥੀਆਂ ਨੂੰ ਰੱਖਣਾ ਇੰਨਾ ਆਸਾਨ ਨਹੀਂ ਜਿੰਨਾ ਨਜ਼ਰ ਆਉਂਦਾ ਹੈ। ਮੇਅਰ ਡਿਊਡਾਟੀ ਨੇ ਸੁਝਾਅ ਦਿੱਤਾ ਹੈ ਕਿ ਸਰਕਾਰ ਨੂੰ ਹੋਰ ਸਰਕਾਰੀ ਇਮਾਰਤਾਂ ਦੀ ਵਰਤੋਂ ਕਰਕੇ ਹੋਟਲਾਂ ਤੇ ਨਿਰਭਰਤਾ ਘਟਾਉਣੀ ਚਾਹੀਦੀ ਹੈ। ਸਰਕਾਰ ਨੂੰ ਸ਼ਰਨਾਰਥੀਆਂ ਨੂੰ ਹੋਰ ਸ਼ਹਿਰਾਂ ਦੇ ਵਿੱਚ ਭੇਜਣ ਅਤੇ ਸਥਾਈ ਰਿਹਾਇਸ਼ੀ ਹੱਲ ਲੱਭਣ ਦੀ ਜ਼ਰੂਰਤ ਹੈ। ਸੋ ਦੇਖਣਾ ਹੋਵੇਗਾ ਕਿ ਕੈਨੇਡਾ ਸਰਕਾਰ ਇਹਨਾਂ ਸ਼ਰਨਾਰਥੀਆਂ ਨੂੰ ਹੋਟਲਾਂ ਦੇ ਵਿੱਚੋਂ ਕੱਢ ਕੇ ਕਿੱਥੇ ਰਿਹਾਇਸ਼ ਦੀ ਸਹੂਲਤ ਦਿੰਦੀ ਹੈ। ਪਰ ਇੱਥੇ Niagara Falls ਵਰਗੇ ਸ਼ਹਿਰਾਂ ਨੂੰ ਫਿਲਹਾਲ ਕਾਫੀ ਨੁਕਸਾਨ ਉਠਾਉਣਾ ਪੈ ਰਿਹਾ ਹੈ, ਪਰ ਸਰਕਾਰ ਦੇ ਲਈ ਆਪਣੇ ਲੋਕਾਂ ਅਤੇ ਸ਼ਰਨਾਰਥੀਆਂ ਦੇ ਵਿਚਾਲੇ ਤਾਲਮੇਲ ਬਿਠਾਉਣ ਦੀ ਜ਼ਰੂਰਤ ਹੈ, ਤਾਂ ਜੋ ਸਥਾਨਕ ਲੋਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।